ਅੱਜ ਲੁਧਿਆਣੇ ਜਾਣ ਦੀ ਤਿਆਰੀ ਆ ਤੇ ਇੱਧਰ ਲੱਗੇ ਭਾਈ ਸਾਰੇ ਮੁੰਡੇ ਕੰਮਾਂ ਕਾਰਾਂ ਪਰ। ਥੋੜੀ ਥੋੜੀ ਚਾਲਾਂ ਵਿਗੜੀਆਂ ਹੋਈਆਂ, ਉਹ ਹੁਣ ਮੇਰੀ ਵੀ ਗਲਤੀ ਹੈ ਕੁਛ, ਸਾਰੇ ਬੰਦੇ ਦੀ ਗਲਤੀ, ਚਲੋ ਕੋਈ ਗੱਲ ਨਹੀਂ, ਸੇਵਕ ਦੀ ਜ਼ਿਆਦਾ ਗਲਤੀ ਹੈ। ਤੇ ਚੱਲਾਂ ਭਾਈ ਹੁਣ ਤਾਂ ਮੈਂ ਦੇਖ ਲਿਓ ਆਪੇ ਚਾਲ ਚੂਲ ਬਣਾ ਲਿਓ ਫਿਰ ਆਪਣੀ ਅੱਜ ਦੀ। ਠੀਕ, ਮੈਂ ਤਾਂ ਆਖਣਾ ਵੀ ਇਹਨੂੰ ਆਹ ਲੱਗੇ ਜਾਣਾ ਤੇਰੇ ਇੰਨਾ ਕੁ ਜਾਂ ਤਾਂ ਸੁੱਕੇ ਜਾਣਾ ਇਹ।
ਇਹਨੂੰ ਮੈਂ ਫਿੱਟ ਕਰ ਦੇਣਾ ਆਹ ਕੰਧ ਕੱਢ ਕੇ, ਫਿਰ ਮੈਂ ਹੀ ਘੁੰਮ ਜਾਣਾ ਜੰਗਲਿਆਂ ਨੂੰ।
ਹਾਂ ਹਾਂ, ਇਹ ਤਾਂ ਜੰਗਲਾਂ ਨੂੰ ਘੁੰਮ ਜਾ। ਇਹਨਾਂ ਮੀਂਹ ਅੱਜ ਤਾਂ ਹੈ ਨਹੀਂ, ਅੱਜ ਮੀਂਹ
ਨਹੀਂ, ਉਹ ਬੱਦਲ ਦਾ ਹੈਗਾ, ਮੈਂ ਤਾਂ ਹੀ ਬੰਦ ਬਣਾਉਣ ਲੱਗਿਆ।
ਬੱਦਲ ਤਾਂ ਹੈ, ਚੱਲ ਕੋਈ ਗੱਲ ਨਹੀਂ, ਇਹ ਤਾਂ ਸੁੱਕੀ ਜਾਂਦਾ ਨਾਲ ਦੀ ਨਾਲ ਆਉਂਦਾ ਫਿਰ ਇਹ ਪੱਲੀਆਂ ਪਾ ਦਾਂਗੇ।
ਹੁਣ ਆਹ ਕੰਧ ਆਏਗੀ, ਆਹ ਕੱਢ ਕੇ ਮੈਂ ਇੱਧਰ ਘੁੰਮ ਜਾਣਾ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ। ਅੱਜ ਮੈਂ ਲਿਆਵਾਂ ਬਿਜਲੀ ਵਾਲੇ ਦਾ ਫਿਰ ਸਾਰਾ ਸਮਾਨ ਨਾ ਫਿਰ, ਇਹ ਤਾਂ ਤਾਂ ਆ ਵੀ ਲਪਾਈ ਖੜਨ ਪਈ ਆਪਣੀ।
ਆਹ ਵੀ ਲਪਾਈ ਖੜੀ ਆਈ ਵੀ ਹੁਣ ਖੜੇ ਹੋਣਾ ਉਹਦਾ।
ਹਾਂ ਹਾਂ, ਮੈਂ ਸੋਚਾਂ ਸੱਚਾਂ ਚ ਲਿਆਵਾਂ, ਵੀ ਲੱਗੇ ਲਾਈਟਾਂ ਲੂਟਾਂ ਲਾਵੇ। ਹੁਣ ਇੱਧਰ ਉਹ ਚੱਕ ਲਏ ਸਾਰੀ ਸਮਾਨ ਉਹ।
ਕਿਹੜਾ ਜੀ? ਹਾਂ, ਚੱਕ ਲੈ ਗਏ ਉਹ ਕੱਲ।
ਆਹ ਹਾਂ,
ਆਲੇ ਦੇ ਟੈਂਪੂ ਲੈ ਗਏ ਤੇ ਹੋਰ ਪਾਸੇ ਲਾਉਣਾ ਹੁਣ।
ਅੱਛਾ,
ਹਾਂਜੀ।
ਕਿਆ ਜੀ? ਨਾ ਨਾ, ਚਾਹ ਬਣਾ ਦੋ, ਬਣਾ ਦੋ, ਬਣਾ ਦੋ ਚਾਹ। ਚੱਲ ਫਾਲ ਸੀਲਿੰਗ ਵਾਲੇ ਚਲੀ ਗਏ ਪਹਿਲੇ, ਮੈਂ ਕਹਿੰਦਾ ਕਾਹਨੂੰ ਗਾਹ ਪਾਉਣਾ ਪਰ ਤੇ ਤੂੰ ਚਾਹ ਲਿਆ ਦੋ, ਤੁਸੀਂ ਚਾਹ ਲਿਆ ਦੋ, ਮੈਂ ਵੀ ਨਿਕਲਾਂ ਭਾਈ, ਜਾ ਕੇ ਤਾਰ ਲਈਏ। ਬੜੀ ਐ USA ਵਾਲੀਆਂ ਵਰਦੀਆਂ ਪਾਈਆਂ।
ਕਿਆ ਹਾਲ ਹੈ ਜੀ? ਮਾਲ ਫਿਰ ਤੈਨੂੰ ਪਤਾ ਮਹਿੰਗਾ ਹੀ ਪਾਉਣਾ ਪੈਂਦਾ। ਹੋਰ ਜੀ?
ਵਧੀਆ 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 ਵਧੀਆ।
ਅੱਜ ਫਿਰ ਬਣਾ ਹੀ ਲਿਆ ਪ੍ਰੋਗਰਾਮ ਹੈ।
ਉਹ ਜਾਣਾ ਹੀ ਪੈਣਾ ਤਾਂ।
ਉਹ ਚੱਲ ਵਧੀਆ, ਚੱਲ ਯਾਰ ਲੈ ਆਉਂਗੇ, ਕੰਮ ਲੇਟ ਹੋਈ ਜਾਂਦਾ।
ਤੇਰਾ ਘਰ ਵੀ ਦਿਖਾ ਦਾਂ ਮਾੜਾ ਜਿਹਾ ਵੀਡੀਓ ਚ, ਅੱਜ ਕੋਈ ਬਣੇ ਹੋਏ ਦਿਖਾਈਏ।
ਤਿਆਰ ਹੋਏ ਵੀ ਦਿਖਾ ਦਾਂਗੇ।
ਆਹ ਗਿੰਦੂ ਘਰ ਪਾ ਰਿਹਾ ਭਾਈ ਇੱਥੇ, ਬਣਾ ਕੇ ਜਾਵਾਂਗੇ ਤੇ ਗਿੰਦੂ ਹੋਮ ਟੂਰ।
ਕੋਈ ਗੱਲ ਨਹੀਂ।
ਲਓ ਭਾਈ, ਰਿੰਕਾ ਵੀ ਆ ਗਿਆ।
ਕਿੱਥੇ ਆ?
ਬੰਦੇ ਸਾਰੇ ਇਕੱਠੇ ਕਰਕੇ ਲੈ ਕੇ ਜਾਣੇ ਪੈਂਦੇ ਆ।
ਹੁਣ ਗੱਡੀ ਦੂਜੀ ਨਾਲ ਗੱਡੀ ਦੂਜੀ ਲੈ ਕੇ ਆਉਣੀ।
ਉਹ ਹੁਣ ਕਿਆ ਕਰੂ, ਉੱਥੇ ਗੱਡੀ ਕਰ ਦਾਂਗੇ ਕਿਰਾਏ ਕਰੂਏ ਪਰ।
ਚੱਲ।
ਹੋਰ 1000 1500 ਲੈ ਲਓ, ਹੋਰ ਕਿਆ। ਹੁਣ ਗੱਡੀ ਮਿਲੀ ਨਹੀਂ ਵੱਡੀ ਮੈਨੂੰ।
ਦੂਈ ਹੈ ਨਹੀਂ ਦੀ ਨੋਵਾ।
ਉਹ ਨੋਵਾ ਡਰ ਜਾ ਲੱਗਦਾ ਉਹ ਤੇ ਯਾਰ।
ਹੂੰ ਹੂੰ।
ਨੰਬਰ
ਆਂਦਾ ਉਹ ਤਾਂ ਗੱਗੇ ਵਾਲੀ ਹੈਗੀ ਤੀ। ਗੱਗਾ ਕਹਿੰਦਾ ਬਈ ਪੇਪਰ ਨਹੀਂ ਇੱਕ ਵੀ ਹੈਗਾ।
ਪਰਾਂ ਨੂੰ ਕਿਆ ਚੱਕੜ ਦਾ ਯਾਰ।
ਲਾਓ ਰਾਣ ਤੋਂ ਕੁਝ ਕੰਮ ਰਿਸਕ ਲੈਣਾ ਯਾਰ, ਕਿਤੇ ਬੌਂਡੇ ਹੋ ਜਾਏ ਫਿਰ ਮੈਨੂੰ ਕਹੇ ਬਾਈ ਮੇਰੀ ਗੱਡੀ ਛਡਾ ਕੇ ਦੋ।
ਆਹੋ ਭਾਈ ਯਾਰ।
ਇਹ ਪਤਾ ਕਿਆ ਚੱਕਰ ਹੋਇਆ ਹੋਇਆ, ਤੇਰਾ ਫੇਸ ਇਹਦੇ ਨਾਲ ਮਿਲਦਾ।
ਹਾਂ।
ਕਿਸੇ ਨੇ ਕਰਿਆ ਸਾਨੂੰ ਬਾਹਰੇ ਫੋਨ ਕਰਿਆ, ਕਹਿੰਦੇ ਦੋਨੇ ਭਾਈ ਭਾਈ ਤੁਸੀਂ, ਤੇਰਾ ਤੇਰਾ ਰਿੰਕੇ ਯਾਰ ਤੇਰਾ।
ਅੱਛਾ ਠੀਕ
ਅੱਛਾ।
ਓਕੇ।
ਹਾਂ, ਪੁੱਜ ਗਿਆ ਭਾਈ ਸਿਰਾ ਜੋਤ, ਸਿਰਾ ਜੋਤ। ਦੇਖ ਮਾਲ ਪਿਆ ਇਹਨਾਂ ਕੋਲ ਕਿੱਥੇ ਤੱਕ ਨੂੰ ਪਿਆ।
ਫੁੱਲ ਫੁੱਲ।
100 meters.
ਲੈ ਵੀ ਟਾਇਲ ਦੀ ਦੇਖ ਲੈ ਚੁਆਇਸ ਕਿੰਨੀ ਆ, ਜਿੰਨੀ ਮਰਜ਼ੀ ਟਾਇਲ ਚੱਕ ਇੱਥੇ ਤੇ। ਇੱਧਰ ਕਿਚਨ ਤਿਆਰ ਹੁੰਦੇ ਆ।
ਲੈ ਵੀ ਟਾਇਲੇ ਟਾਇਲ ਚਾਰੇ ਪਾਸੇ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਹੈ ਜੀ?
ਠੀਕ ਠਾਕ ਜੀ, welcome.
ਆਪਾਂ ਹੀ ਬੰਦੇ ਆਏ ਜੀ।
ਅੱਛਾ, ਇਹ ਆਪਣੇ ਇੱਥੇ ਦੀ ਟੀਮ ਕੰਮ ਕਰਨ ਵਾਲੀ?
ਹਾਂ ਹਾਂ, ਲੱਗ ਮੈਂ ਦੇਖਣ ਆਇਆ ਕਿਚਨ ਸਲੈਬ ਜਿਹੜੀ ਲੱਗਣੀ ਹੈ। ਇਹ 10-10 ਫੁੱਟ ਦਾ, ਇਹ ਕਿੰਨੇ ਕਿੰਨੇ?
ਇਹ 10 ਫੁੱਟ ਦਾ ਹੀ ਹੈ, ਫਲੈਟ ਦੇ ਵਿੱਚ ਆ ਗਏ।
ਇਹ 10 ਫੁੱਟ ਦਾ। ਅੱਛਾ
ਹੁਣ ਇਹ ਆ ਗਿਆ, ਜਿਵੇਂ ਆਪਾਂ ਇੱਥੇ ਸ਼ੁਰੂ ਕਰ ਲੈਂਦੇ ਹਾਂ, 8 ਫੁੱਟ ਦੀਆਂ ਸਲੈਬਾਂ ਆ ਗਈਆਂ।
ਅੱਛਾ ਜੀ।
ਇਹਦੇ ਵਿੱਚ ਵੀ ਦੋ ਕੁਆਲਿਟੀ ਆਉਂਦੀ, ਕਲਰ ਬਾਡੀ ਤੇ ਫੁੱਲ ਬਾਡੀ।
ਕਾਫੀ ਗੋਲਡ ਆ ਗਿਆ ਨਾ, ਇਹ ਤਾਂ ਨਹੀਂ ਹੈਗਾ ਨਾ?
ਇਹ ਗੋਲਡਨ ਆ ਗਈ।
ਇਹ ਗੋਲਡਨ ਆ, ਗੋਲਡਨ ਆ ਗਿਆ। ਕਾਫੀ ਗੋਲਡ ਕਿਹੜਾ ਫਿਰ ਹੋਇਆ? ਆ ਆ ਗਿਆ।
ਇਹ ਚੀਜ਼ਾਂ ਆ ਗਈ ਫੁੱਲ ਬਾਡੀ ਦੇ ਵਿੱਚ।
ਅੱਛਾ, ਦੋਨੇ ਇਹ ਹੈ।
ਇਹਨਾਂ ਦੀ ਸੇਮ ਮੋਲਡਿੰਗ ਬਣ ਜਾਂਦੀ ਹੈ।
ਠੀਕ ਹੈ, ਠੀਕ ਹੈ।
ਗੁਲਾਈ ਵਗੈਰਾ ਜਦੋਂ ਆਪਾਂ ਬਣਾਵਾਂਗੇ, ਉਹਨਾਂ ਦੀ ਸੇਮ ਬਣ ਜਾਂਦੀ ਫਲੈਕਸ।
ਹਾਂ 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 ਹਾਂ। ਇਹ ਜਿਹੜੀ ਸਲੈਬ ਦੇਖ ਕੇ ਉੱਥੋਂ ਤੁਸੀਂ ਲਾਉਣੀ ਉਹ ਤਾਂ। ਹੂੰ ਹੂੰ ਹੂੰ।
ਹਾਂ, 3 ਫੁੱਟ 3 ਫੁੱਟ ਦੀ ਕਹਿੰਦੇ ਆ।
ਮੈਂ ਤਾਂ ਕਲਰ ਆਹ ਪਸੰਦ ਕਰਿਆ ਤਾ ਘਰਦਿਆਂ ਵਾਸਤੇ।
ਇਹਨਾਂ ਨੇ ਲਾਉਣੀ ਆ।
ਮੇਰੇ ਸਾਹਮਣੇ ਲਿਆ ਕਿਚਨ ਹੈ, ਪਰ ਮੰਨੇ ਨਹੀਂ ਹੈਗੇ।
ਅੱਛਾ,
ਹਾਂ, ਜਾਂ ਫਿਰ ਇੱਧਰ ਕਲਾਸਿਕ ਆ ਗਈ, ਆਹ ਕਲਾਸਿਕ ਡਿਜ਼ਾਈਨ। ਚੱਲੀਏ ਫਿਰ ਟਾਇਲ ਦੇਖੀ ਜਾ ਕੇ, ਫਿਰ ਆਪਾਂ ਆਪਣਾ ਕੰਮ ਨਿਬੇੜ ਅਸੀਂ ਫਿਰ ਅੱਜ ਸਾਨੂੰ ਅੱਜ ਕੰਮ ਦੋ ਤਿੰਨ ਕੱਢਣੇ ਸੀ ਅੱਜ ਭਾਜੀ।
ਕੋਈ ਗੱਲ ਸਰ, ਤੁਸੀਂ ਕੱਢੋ। ਮੈਂ ਨਾ ਆਪਣੇ ਕੋਲ ਨਵੀਂ ਵੀ ਆ ਰਹੇ ਆ, ਉਹਨਾਂ ਦੀ ਫਾਈਨਲ ਕਰਕੇ ਫਿਰ ਮੈਂ ਬਸ ਇਸੇ ਹਫਤੇ ਦਾ ਪਲਾਨ ਕਰਦਾ, ਇਸੇ ਹਫਤੇ ਇੱਕ ਵਾਰੀ ਪਲਾਨ ਕਰਕੇ ਫਿਰ।
ਹਾਂਜੀ। ਅੱਛਾ ਜੀ। ਹਾਂ ਹਾਂ ਹਾਂ। ਆਜੋ ਵਿਜ਼ਿਟ ਕਰ ਲਿਓ ਉੱਥੇ ਫਿਰ। ਠੀਕ ਹੈ, ਠੀਕ ਹੈ, ਠੀਕ। ਉੱਧਰ ਉਹਨਾਂ ਦਾ ਵੱਡਾ ਸ਼ੋਰੂਮ ਹੈ। ਉਸ ਤੋਂ ਬਾਅਦ ਹੁਣ ਇੱਧਰ ਆ ਗਏ, ਟੂਟੇ ਟੱਟੇ ਦਾ ਸਮਾਨ ਦੇਖੇ ਤੇ ਟਾਇਲ ਇੱਧਰ ਵੀ ਬਹੁਤ ਲੱਗੀ ਹੋਈ ਹੈ।
ਵਿੱਚ ਨਾ ਸਾਈਜ਼ ਵਾਈਜ਼ ਵੈਸੇ ਵੱਡਾ ਆਉਣਾ ਵਾ, ਇਹ ਸੈਂਪਲ ਛੋਟੇ ਲੱਗੇ ਹੋਏ ਆ।
ਅੱਛਾ ਅੱਛਾ
ਜਿਵੇਂ ਹੁਣ ਆਹ ਚੀਜ਼ਾਂ ਨੇ, ਇੱਕ
ਅੱਛਾ।
ਵਾਟਰਫਾਲ ਟਾਈਪ ਦੇ ਵਿੱਚ ਆ ਜਾਂਦੀ ਹੈ। ਇਹਦਾ ਵੀ ਸਾਈਜ਼ ਵੱਡਾ ਹੋਣਾ ਵਾ, 32 ਬਾਈ 64 ਦਾ ਸਾਈਜ਼ ਆਊਗਾ।
ਹੂੰ, ਠੀਕ ਹੈ, ਠੀਕ ਹੈ।
ਆ ਜਿਵੇਂ ਕਲਰ ਆ ਨਾ, ਗ੍ਰੇਇਸ਼ ਕਲਰ ਆ ਜਾਂ ਬੇਜਿਸ਼ ਕਲਰ ਆ, ਇਦਾਂ ਦੇ ਕਲਰ ਉਹ ਕਹਿ ਰਹੇ ਆ ਕਿ ਗ੍ਰੇ ਜਾਂ ਐਵਰੀ ਸ਼ੇਡ ਦੇ ਵਿੱਚ ਲੈ ਲਓ।
ਆਹ ਤੇ ਆਹ।
ਹਾਂਜੀ, ਇਹਦੀ ਤੇ ਇਹਦੀ ਤੁਸੀਂ ਫੋਟੋ ਇੱਕ ਵਾਰੀ ਵੈਸੇ ਸ਼ੇਅਰ ਕਰ ਲਓ। ਵੈਸੇ ਕਲਰ ਟੋਨ ਆ ਵੀ ਸੋਹਣੀ ਆ, ਪੇਂਟ ਦੇ ਨਾਲ ਤੁਹਾਡੀ ਥੋੜੀ ਬਹੁਤੀ ਮਿਲਦੀ ਜੁਲਦੀ ਤੇ ਨਾਲੇ ਐਜ਼ ਅ ਹਾਈਲਾਈਟਰ ਵੀ ਪਲੇ ਕਰ ਜੂਗੀ।
ਠੀਕ ਹੈ। ਇਹ ਆ ਵੀ ਠੀਕ, ਆਹ ਤੇ ਆਹ ਹੋ ਜਾਊਗਾ ਨਾ ਜੀ, ਦੋਨੋਂ ਕੰਮ ਨੇ।
ਹਾਂਜੀ ਹਾਂਜੀ,
ਹਾਂਜੀ ਵੀਰਾ।
ਠੀਕ ਹੈ ਜੀ, ਠੀਕ। ਇਹ 'ਚ ਵੈਸੇ ਜਿਹੜਾ ਸਲੈਬ ਦਾ ਸਾਈਜ਼ ਆਊਗਾ ਨਾ, ਇਹ ਸਾਈਜ਼ ਆਉਣਾ ਵਾ।
ਹੂੰ ਹੂੰ। ਅੱਛਾ, ਵੱਡਾ ਹੋਊਗਾ ਇਹ।
ਹਾਂਜੀ ਹਾਂਜੀ ਹਾਂਜੀ, ਉਹਦੀ ਲੁੱਕ ਵੀ ਤਾਂ ਹੀ ਬਣੂਗੀ ਨਾ, ਪੂਰਾ ਇੱਕੋ ਹੀ ਸਿੰਗਲ ਸਲੈਬ ਲੱਗਣੀ, ਜਿਵੇਂ ਉੱਪਰ ਵਿਊ ਵੀ ਤੁਹਾਨੂੰ ਦਿਖਾਇਆ ਹੋਇਆ ਵਾ ਕਿ ਇਦਾਂ ਦੀ ਲੁੱਕ ਆ ਜਾਣੀ ਹੈ ਬਣੀ ਹੋਈ।
ਹਾਂ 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 ਹਾਂ।
ਪੂਰੀ
ਪੂਰੀ ਆਹ।
ਪੂਰੀ ਆ ਸਲੈਬ। ਇਹ ਵੀ ਜਿਹੜੇ ਸਾਹਮਣੇ ਵੀ ਲੱਗਿਆ ਨਾ,
ਇਹ ਕਟਿੰਗ ਕਰਕੇ ਵੀ ਲਾਉਣੀ ਹੈ ਨਾ ਕਿਤੇ, ਜਿੱਦਾਂ ਰਹਿੰਦੀ ਮਾੜੀ ਮੋਟੀ, ਐਨ ਪੂਰੀ ਪੂਰੀ ਕੱਟ ਹੋਣੀ, ਐਨ ਲਾਈਨਿੰਗ ਹੈਗੀ ਹੈ।
ਇਹ ਵੀ ਜਿਹੜੇ ਸਾਹਮਣੇ ਵੀ ਲੱਗਿਆ ਨਾ, ਸਾਈਜ਼ ਵਾਈਜ਼ ਇਹਦਾ ਵੀ ਇਹੀ ਆਊਗਾ। ਇਹ 'ਚ ਉਹ ਥੋੜੇ ਜਿਹੇ ਓਲਡ ਕਨਸੈਪਟ ਲੱਗਦੇ ਆ, ਥੋੜੇ ਨਵੇਂ। ਇਹਦੀ ਵੀ ਵੀਰੇ ਫੋਟੋ ਬੇਜਿਸ ਟਾਈਪ ਇਸ ਹਾਂ ਸਾਰਿਆਂ ਦੀ ਭੇਜ ਦਿਓ।
ਖਿੱਚ ਲਾ, ਖਿੱਚ ਲਾ।
ਅੰਦਰਲੀ ਵਾਲ ਆ ਕਿਤੇ
ਹੈਲੋ।
ਹਾਂਜੀ,
ਜਿਵੇਂ ਆਪਣਾ ਧੁੱਪ ਮੀਂਹ ਕਣੀ ਕੁਛ ਨਹੀਂ ਪੈਣਾ, ਉੱਧਰ ਲਾ ਸਕਦੇ।
ਹਾਂਜੀ, ਵਧੀਆ ਜੀ ਵਧੀਆ।
ਬਾਈ ਇੱਧਰ ਵੀਰੇ ਆਹੀ ਹੈ।
ਇੱਥੇ ਤੱਕ ਠੀਕ ਹੈ ਜੀ। ਹੋਰ ਆਪਣੇ ਕੋਲ ਤਰ੍ਹਾਂ ਆਪਣਾ ਆਹ ਆਪਣੇ ਗਰਾਊਂਡ ਦੇ ਆ ਗਏ ਸੀ ਨਾ, ਆਪਣੇ ਜਿਹੜੇ ਵਿਹੜੇ ਵਾਲੀ ਟਾਇਲ ਆ ਗਈ ਆਹ।
ਆਦੇ
ਹਾਂਜੀ, ਇਹ ਬੇੜੀ ਵਾਸਤੇ ਆ, ਆਪਣੀ ਪੋਰਚ ਵਾਸਤੇ ਤੁਸੀਂ ਲਾ ਸਕਦੇ ਹੋ, ਜਿਵੇਂ ਓਪਨ ਏਰੀਆ ਜਿੱਥੇ ਨਾ ਆਪਣਾ ਗੱਡੀ ਗੁੱਡੀ ਪਾਰਕ ਕਰਨੀ ਆ ਉੱਥੇ, ਇਹ ਉਹਨਾਂ ਵਾਸਤੇ ਆ ਜੂਗੀ।
ਹਾਂ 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 ਹਾਂ, ਠੀਕ ਹੈ ਜੀ।
ਇਹ 2x2 size ਹੈ, ਫੁੱਲ ਬੋਡੀ ਚ ਹੈ, 16 ਬਾਈ 16 ਆ ਜੂਗੀ।
ਹਾਂ
ਹਾਂ ਹਾਂ,
ਇਹ ਵੀ ਹੈਵੀ ਡਿਊਟੀ ਆ, 12 mm ਆ ਟਾਈਲ ਤਾਂ ਆਪਣੇ ਕੋਲੇ 20 mm ਤੱਕ ਪਈ ਹੈ।
ਹਾਂ,
ਅੱਛਾ,
ਥਿਕਨੈਸ ਵਾਈਜ਼ ਨਾ ਭਾਵੇਂ ਤੁਸੀਂ ਟਰੈਕਟਰ ਕਰਾਉਣ ਵਾਸਤੇ ਵੀ ਟਰਾਈ ਚਾਹੀਦੀ
ਇਹ 18 mm ਸਹੀ ਹੈ, ਬਹੁਤ 18 mm।
ਉੱਪਰ ਪਾ ਦਿਓ, ਬੀਮ ਕੱਢ ਦਿਓ ਪਹਿਲਾਂ, ਬੀਮ ਪਾ ਦਿਓ ਆ, ਬਾਅਦ ਚੋਂ ਕੱਢ ਦਿਓ।
ਹੂੰ ਹੂੰ ਉਹ ਲੱਗੀ ਹੋਈ ਸਹੀ ਹੋਣੀ ਚਾਹੀਦੀ ਹੈ ਜੀ।
ਹਾਂ,
ਆਹ ਪਸੰਦ ਕਰੀ ਉੱਥੇ।
ਉੱਥੇ ਬਣਾ ਕਰਕੇ ਪਸੰਦ ਆ, ਅਸੀਂ ਆਹ ਕਰਕੇ ਆਏ ਪਸੰਦ ਅਸੀਂ
ਬੀਮ ਪਹਿਲਾਂ ਨਹੀਂ ਲੱਗਣਾ, ਮੇਰੀ ਗੱਲ ਤਾਂ ਸੁਣ ਲਾ।
ਸਹੀ ਆ, ਲਾਈਟ ਐਂਡ ਡਾਰਕ ਦਾ ਦੋਨਾਂ ਦਾ ਕੰਬੀਨੇਸ਼ਨ ਆ।
ਇਹ ਦੋਨਾਂ ਦਾ।
ਪਹਿਲਾਂ ਉੱਪਰ ਬੀਮ ਪਾ ਦੇਣਾ, ਆਹ ਬੀਮ ਦੇ ਉੱਪਰ ਥੱਲੇ ਵਾਲਾ ਬੀਮ ਨਿਕਲ ਜਾਣਾ
ਕਲਰ ਆਪਸ਼ਨ ਥੋੜਾ ਜਿਹਾ ਬੈਟਰ ਹੈ ਸਾਰਿਆਂ ਨਾਲ, ਨਾਲੇ ਮੈਚ ਹੋ ਜਾਂਦਾ ਵਾ। ਜਿਵੇਂ ਬਾਹਰ ਗ੍ਰੇਨਾਈਟ ਵੀ ਰੈਂਪ ਰੂੰਪ ਤੇ ਲੱਗਣਾ ਨਾ, ਉਹਨਾਂ ਮੈਚ ਹੋ ਕੇ ਆ ਜਾਂਦਾ ਈਜ਼ੀਲੀ।
ਪੂਰਾ ਦਾਰ ਜੀ।
ਇਹ ਚ ਕਲਰ ਆਪਸ਼ਨ ਇਹ ਵੀ ਆਉਂਦੀ ਹੈ ਵੈਸੇ, ਪਰ ਉਹਦੀ ਕਲੈਰਿਟੀ ਥੋੜੀ ਜ਼ਿਆਦਾ ਹੈ।
ਮੈਨੂੰ ਤਾਂ ਕੋਈ ਗੱਲ ਨਹੀਂ, ਮੈਂ ਕਰ ਦੂੰ।
ਹਾਂ
ਕਲਰ ਦਾ ਨਹੀਂ ਫਿੱਟਾ ਦਾ ਨਹੀਂ ਕਲਰ
ਅੱਜ ਤਾਂ ਮੈਂ ਤਾਂ ਕਿਤੇ ਬਾਹਰ ਆ, ਸਵੇਰੇ ਲਈ।
ਉਹ ਸਿੰਗਲ ਬਾਡੀ ਆ, ਫੁੱਲ ਬਾਡੀ ਆ ਜਿਹੜੀ ਡਬਲ ਬਾਡੀ ਹੈ।
ਹਾਂ, ਅੱਜ ਤਾਂ ਮੈਂ ਉਹਦੇ ਕੱਖ ਮਾਰ ਰਿਹਾ ਉਲਝਾ ਵਾ ਪਿਆ ਯਾਰ। ਇਹ ਸਵੇਰੇ ਲਈ, ਸਵੇਰੇ ਲਈ।
ਫੁੱਲ ਬਾਡੀ ਆ ਪਈ ਆ।
ਇਹ ਹੈਵੀ ਡਿਊਟੀ ਚ ਆ ਜਾਂਦੇ ਆ। ਇਹ ਆ ਜਾਂਦੇ ਵੀਰੇ ਆਪਣੇ, ਦੇਖਣ ਨੂੰ ਤਾਂ ਨੈਚੁਰਲੀ ਲੱਗਦੇ ਆ ਜਿਵੇਂ, ਪਰ ਹੈਗੀ ਟਾਈਲ ਹੀ ਆ ਇਹ।
ਹੂੰ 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 ਹੂੰ,
ਇਹ ਸ਼ੇਡ ਜਿਵੇਂ ਤੁਸੀਂ ਦੇਖ ਸਕਦੇ ਹੋ, ਇਹਦੇ ਰੇਸ਼ੇ ਨਾ ਪੂਰੇ ਕਲੈਰਿਟੀ ਵਾਈਜ਼ ਹੀ ਨੇ ਸਾਰੇ। ਇਹ ਮੈਂ ਤੁਹਾਨੂੰ ਫਲੋਰ ਤੇ ਲੱਗੀ ਹੋਈ ਦੀ ਵੀ ਲੁੱਕ ਕਰਾ ਦਿੰਦਾ।
ਅੱਛਾ, ਹਾਂ
ਇਹ ਚੀਜ਼ ਤੁਸੀਂ ਉਹ ਸ਼ੇਡ ਦੇਖ ਸਕਦੇ ਹੋ ਤੇ ਇੱਕ ਇਹ ਸ਼ੇਡ ਦੇਖ ਸਕਦੇ ਹੋ ਬਰਾਊਨਿਸ਼ ਦੇ ਵਿੱਚ। ਇਹ ਥੋੜਾ ਜਿਹਾ ਰੈਂਡਮ ਜਿਹਾ ਜ਼ਿਆਦਾ ਹੈ, ਆਪਾਂ ਨੂੰ ਡਾਰਕ ਸ਼ੇਡ ਚਾਹੀਦਾ ਹੋਊਗਾ ਬਾਹਰ ਵਾਸਤੇ ਤਾਂ।
ਹਾਂ, ਆਪਣਾ ਆਹ ਕਿਹਾ ਸੀ
ਇਹ ਕਿਹਦੇ ਵਾਸਤੇ ਆਪਾਂ ਫਲੋਰਿੰਗ ਵਾਸਤੇ ਯੂਜ਼ ਕੀਤਾ?
ਫਲੇਅਰਿੰਗ ਜਿਹੜੇ ਫਰੰਟ ਐਲੀਵੇਸ਼ਨ ਦਾ, ਇਹ ਤੇ ਲੱਗਣੀ ਹੈਗੀ ਇੱਥੇ
ਹਾਂ,
ਵਿਹੜੇ ਵਾਸਤੇ। ਆਹ ਸਿਲੈਕਟ ਹੋ ਗਈ ਸਾਡੀ, ਵਿਹੜੇ 'ਚ ਆਹ ਲੱਗਣੀ ਹੈ।
ਭਰੀ ਹੋਈ ਹੈ ਜਾਂਦੀ
ਤੇ ਗ੍ਰੇ ਜੀ ਫੁੱਟ ਬੋਡੀ ਟਾਇਲ।
ਫੁੱਲ ਬੋਡੀ ਟਾਈਲ ਹੈ ਵੀਰੇ।
ਅੱਛਾ ਜੀ,
ਗੈਲਰੀ ਗੁਲਰੀ ਚ ਲਾ
ਹਾਂਜੀ, ਥਿਕਨੈਸ ਵਾਈਜ਼ 10 mm ਰਹੂਗੀ ਇਹ। ਗੱਡੀ ਗੁੱਡੀ ਜੋ ਮਰਜ਼ੀ ਪਾਰਕ ਕਰੀ ਚਲੋ, ਲਾਈਫ ਟਾਈਮ ਕੋਈ ਪ੍ਰੋਬਲਮ ਨਹੀਂ।
10 mm।
10 mm ਹੈ ਇਹ, ਵੈਸੇ 16 mm ਵੀ ਆ ਜੂਗੀ, ਆਪਣੇ ਕੋਲ ਅਵੇਲੇਬਿਲਿਟੀ ਹੈ, ਪਰ 10 mm ਦੀ ਲਾਈਫ ਟਾਈਮ ਤੁਹਾਡੀ ਕਿਤੇ ਜਾਣੀ ਨਹੀਂ ਹੈਗੀ।
ਅੱਛਾ, ਠੀਕ। ਅੱਛਾ, ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਧੁੱਪ ਨੂੰ ਕੋਈ ਫਰਕ ਨਹੀਂ ਆਏਗਾ, ਮੀਂਹ ਨੂੰ ਕੋਈ ਫਰਕ ਨਹੀਂ ਆਏਗਾ, ਗੱਡੀਆਂ ਖੜਾਉਣ ਨੂੰ ਕੋਈ ਫਰਕ ਨਹੀਂ ਆਏਗਾ, ਜਿੰਨਾ ਮਰਜ਼ੀ ਏਰੀਆ ਲਾ ਲਓ, ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ ਲਾਈਫ ਟਾਈਮ।
ਹਾਂ ਹਾਂ, ਠੀਕ ਆ। ਚਲੋ ਇਹ ਸਿਲੈਕਟ ਆ ਜੀ। ਤੇ ਜਿਹੜੀ ਦੂਜੀ ਹੈ ਜਿੱਥੇ ਗੱਡੀ ਖੜਨੀ ਅੰਦਰ, ਕੰਧਾਂ ਨੂੰ ਆਹ ਲੱਗਣੀ ਆਪਣੇ
ਉਦਾਂ ਲੱਗਣੀਆਂ, ਉਹ ਦਿਖਾ ਦੇ ਬਾਈ ਉੱਧਰ ਬਾਈ ਨੂੰ ਵੀਡੀਓ ਤੇ।
ਕਿੱਧਰ, ਉਹ ਜਿੱਦਾਂ ਲੱਗੀ ਹੋਈ ਆ।
ਐਦਾਂ ਜਿੱਦਾਂ ਉਹ ਕੰਧ ਲੱਗਦੀ, ਐਦਾਂ ਲੱਗੂਗੀ ਦੇਖਣ ਨੂੰ ਪੌੜੀ ਕੋਲ ਨੂੰ।
ਕਿੱਦਾਂ ਇਹ
ਧਿਆਨ ਨਾਲ ਬਾਈ ਦੇਖੀ।
ਆਹ ਕੰਧ ਜਿੱਦਾਂ ਲੱਗੀ ਹੋਈ ਐਦਾਂ ਬਣ ਜਾਣੀ। ਇਹ ਤਾਂ ਐ ਲੱਗੂ ਜਿੱਦਾਂ ਉਹ ਲਾਇਆ, ਕਿਆ ਕਹਿੰਦੇ ਹੁੰਦੇ ਆ, ਕਿਹੜੀ ਲੱਕੜ ਹੈ ਉਹ, ਸਾਗਵਾਨ।
ਨੈਚੁਰਲ ਵੀਰੇ ਵਿਨੀਅਰ ਦਾ ਆ ਜਾਂਦਾ, ਜਿਵੇਂ ਫੰਡਰ ਮੈਕਸ ਆਉਂਦੀਆਂ ਨਾ ਵੁੱਡ
ਮਲੇਸ਼ੀਅਨ ਸਾਹਿਬ ਲੱਗੂਗੀ।
ਹਾਂ ਹਾਂ, ਠੀਕ ਹੈ।
ਨੈਚੁਰਲ, ਉੱਦਾਂ ਦੇ ਲੁੱਕ ਆ ਜਾਣੀ ਹੈ।
ਇਹ ਮਾਰਦੀ ਆ।
ਤੇ ਭਾਈ ਇਹ ਹੋ ਗਈ
ਠੀਕ ਆ ਬਸ ਫਿਰ।
ਰੇਸ਼ੇ ਨਾਲ ਰੇਸ਼ਾ ਮਿਲਦਾ?
ਹਾਂਜੀ ਵੀਰੇ, ਐਂਡਲੈਸ ਹੈ,
ਇਹ ਤਾਂ ਐਂਡਲੈਸ ਕਿੱਥੇ ਬਈ ਮਿਲਦਾ ਕਿੱਥੇ?
ਐਂਡਲੈਸ ਹੈ ਵੀਰੇ, ਟਾਇਲ ਦੀ ਨਹੀਂ ਹੈ ਪਰ ਐਂਡਲੈਸ ਹੀ ਆਊਗੀ।
ਹੂੰ
ਪ੍ਰੋਪਰਲੀ ਜੋੜ ਕੇ ਲਾ ਸਕਦੇ ਹੋ ਤੁਸੀਂ।
ਦੇਖੋ ਭਾਈ, ਇਹ ਹੁਣ ਤੇਰੇ ਪਰ ਦੱਸਾਂ ਤੈਂ ਜਿਹੜਾ ਕਲਰ ਲੈ ਲੈਣਾ ਮੈਂ ਉਹੀ ਲੈ ਲੈਣਾ ਬਸ। ਆ ਤੁਸੀਂ ਆ ਵੀ ਸਿਲੈਕਟ, ਆ ਵੀ ਐਂਡਲੈਸ ਤੇ ਪਿਛਲੀ ਤੁਹਾਡੀ ਨਾ, ਉਹ ਜਿਹੜੇ ਅੰਦਰ ਕੀਤੀ ਤੁਸੀਂ।
ਨਹੀਂ, ਉਹ ਐਂਡਲੈਸ ਨਹੀਂ ਹੈਗੇ।
ਅੱਛਾ
ਆਹ ਤੁਸੀਂ ਕਹਿ ਰਹੇ ਹੋ ਉਹਦਾ ਕਲਾਊਡ ਜਿਹਾ ਸ਼ੇਡ ਆ, ਉਹਦਾ ਸੈਲਫ ਜਿਹਾ ਟੈਕਸਡ ਹੈਗਾ, ਪਰ ਐਂਡਲੈਸ ਨਹੀਂ ਹੈਗੀ।
ਨਹੀਂ, ਹਾਂ ਇਹ ਹਾਂ ਐਂਡਲੈਸ ਨਹੀਂ ਹੈਗੀ ਨਾ ਇਹ। ਇਹ ਵੀ ਇਹ ਕੀਤੀ।
ਐਂਡਲੈਸ ਵੀਰੇ ਆਹ ਵਾਲੀ ਆ ਜੂਗੀ ਸਾਹਮਣੇ ਵਾਲੀ।
ਹਾਂ, ਇਹਦੇ ਵਿੱਚ ਵਾਈਟ ਕਲਰ ਦਿਖਾਇਓ, ਜਿੱਦਾਂ ਆਹ ਸਾਹਮਣੇ ਵਾਲੀ ਹੈ। ਤਾਂ ਤੁਸੀਂ ਤਾਂ ਪਾਣੀ ਦੀ ਬਹੁਤ ਬਰਬਾਦੀ ਕਰਦੇ ਹੈ।
ਵੀਰੇ ਆਹ
ਇਹ ਲੈ ਜਾ ਬਾਈ ਇੱਕ ਮੂਰਤੀ।
ਲੈ ਜਾਂਗੇ ਯਾਰ, ਕੋਈ ਗੱਲ ਨਹੀਂ।
ਇਹ ਪੱਥਰ ਜਿਹਾ ਬਹੁਤ ਤਕੜਾ ਪ੍ਰੋਜੈਕਟ ਵੀਰੇ। ਇਹੀ ਪਾਣੀ ਚੱਕ ਕੇ ਉੱਪਰ ਆਈ।
ਪੰਪ ਲੱਗਿਆ ਹੋਇਆ।
ਇਹ ਆ ਜੂ ਐਂਡਲੈਸ। ਆਪਾਂ ਨੂੰ ਕਲਰ ਕਿੱਦਾਂ ਦੇ ਚਾਹੀਦੇ ਹੋਣਗੇ ਵੈਸੇ ਉਹ ਤਾਂ?
ਇਹ ਵੀ ਐਂਡਲੈਸ ਹੈ।
ਚੱਲ
White grey, white grey, white grey,
colour white ਦੇ ਵਿੱਚ ਵੀ ਆ ਜੀ ਤੁਹਾਨੂੰ। ਆ ਵੀ ਐਂਡਲੈਸ ਆ,
ਵਾਈਟ ਗ੍ਰੇ ਚਾਹੀਦਾ, ਵਾਈਟ ਗ੍ਰੇ ਥੱਲੇ ਵਾਈਟ ਗ੍ਰੇ ਹੈਗੀ ਆ।
ਥੱਲੇ ਵਾਈਟ ਗ੍ਰੇ ਨਾ ਸਾਡੀ।
ਆ ਵੀ ਐਂਡਲੈਸ ਆ ਵੀਰੇ।
ਵਿੱਚ ਲੈ ਜਾ।
ਹਾਂ, ਮਾਰਬਲ ਹੀ ਲੱਗਦਾ ਹੈ।
ਹਾਂ ਬਾਈ, ਹੈਂ
ਇਹ ਠੀਕ ਆ। ਠੀਕ ਆ।
ਹੋਰ ਦਿਖਾ ਦਿਓ ਮਾੜੀ ਚੱਲ, ਇਹ ਵੀ ਸਿਲੈਕਟ ਆ ਥੋੜ੍ਹੀ ਜਿਹੀ।
ਰੇਸ਼ਮ ਲੱਗ ਗਿਆ।
ਮਿਲਦੇ ਆ ਵੀਰੇ, ਤੁਸੀਂ ਮਿਲਦੇ ਆ। ਜੇ ਇੱਕ ਤੁਸੀਂ ਵਾਈਟ ਐਂਡ ਬਰਾਊਨਿਸ਼ ਸੈਂਟਰ ਦੇਖਣੀ ਆ,
ਹੋਰ ਦਿਖਾ।
ਦੇਖੀ ਭਾਈ, ਹੱਥ ਨਾਲ ਵੀ ਤੇਰਾ ਪਿੱਛੇ। ਯਾਰ ਇੱਥੇ ਪਿਆ ਪਿਓਰ ਵਾਈਟ ਆਹ, ਉੱਥੇ ਹੈ ਨਹੀਂ ਗਾ।
ਬਾਰੇ ਛੇ ਆ, ਬਸ ਬਸ ਸਿਲੈਕਟ ਆ।
ਹਾਂ ਬਾਈ, ਸਿਲੈਕਟ ਆ ਉਹ ਚੱਕ ਦੇ ਬਾਈ ਆਹ।
ਹਾਂ ਜੀ ਹਾਂ, ਗ੍ਰੇ ਰੇਸ਼ੇ ਲੈਣੇ ਆ ਵੀਰੇ, ਗ੍ਰੇ 'ਚ ਵੀ ਮਿਲ ਜਾਣਗੇ, ਉਹ ਨੀਚੇ ਹੋਣਗੇ। ਗ੍ਰੇ ਥੋੜ੍ਹੇ ਕਾਮਨ ਜਿਹੇ ਆ, ਥੋੜ੍ਹੇ ਜਿਹੇ ਕਲਾਊਡ ਜਿਹੇ ਬਰਾਊਨ ਬਣੇ ਹੋਣਗੇ।
ਨਹੀਂ ਇੱਦਾਂ ਐਂਡਲੈਸ ਹੋਊਗੀ ਉਹ ਵੀ ਥੱਲੇ ਪਈ ਆ ਉਹ।
ਇਹ ਨਵੇਂ ਐਂਡਲੈਸ ਵੀਰੇ, ਉਹ ਥੱਲੇ ਆ, ਉਹ ਗ੍ਰੇ।
ਉਹ ਦਿਖਾ ਦੇ, ਉਹ ਦੇਖ ਲੈਂਦੇ ਨਾ, ਨਾਲ ਥੱਲੇ ਨਾਲ ਮਿਲ ਜੂਗਾ ਆਪਣਾ।
ਹਾਂ ਯਾਰ,
ਚਲੋ ਥੱਲੇ ਚੱਲੀਏ ਫਿਰ।
ਦੇਖ ਲਓ ਬਾਈ, ਨੰਬਰ ਨੰਬਰ ਬਣਾਉਣਾ।
ਨਹੀਂ ਇਹ ਤਾਂ ਹੁਣ ਉਹ ਆਪਾਂ ਤਾਂ ਨੰਬਰ ਛੱਡੇ, ਉਹ ਨਹੀਂ ਕਰਨਾ ਨੰਬਰਾਂ ਦਾ।
ਤੁਸੀਂ ਫੋਟੋ ਖਿੱਚ ਲਓ ਕੱਲੀ, ਨੰਬਰ ਸਾਰੇ ਪਹੁੰਚ ਜਾਣਗੇ ਜੀ ਉੱਥੇ।
ਹਾਂ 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 ਹਾਂ,
ਇੱਕ ਵੀਰੇ ਆ ਵੀ ਆ ਜੂ ਐਂਡਲੈਸ।
ਤਾਂ ਇਹਨਾਂ ਦੀ ਸਰਦਰਦੀ ਆ ਨੰਬਰ ਭੇਜੋ।
ਇਹ ਗ੍ਰੇ ਤਾਂ ਨਹੀਂ ਹੈਗੀ ਇਹ?
ਇਹਨਾਂ ਸਿਰ ਪਾਇਆ ਪੈਣਾ।
ਇਹ ਵਾਈਟ ਨਹੀਂ ਹੈਗੀ, ਉੱਦਾਂ ਦਾ ਗ੍ਰੇ ਆ ਵੀਰੇ।
ਇਹ ਵਾਈਟ ਗ੍ਰੇ ਜਿਹੜੀ ਤੁਸੀਂ ਕਹਿੰਦੇ ਉਹ ਉੱਦਾਂ ਦੀ, ਉਹ ਛੱਲੇ ਉਹ ਦਿਖਾ ਦਿਓ ਬਸ, ਰਹਿਣ ਦਿਓ, ਬਾਕੀ ਤਾਂ ਮਨ ਨਾ ਭੜਕਾਓ ਹੁਣ ਸਾਡਾ।
ਉਹ ਨੀਚੇ ਆ ਵੀਰੇ, ਉਹ
ਹਾਂ
ਆ ਜੀ ਨੀਚੇ ਆ।
ਲਾ ਵੀ ਆਹ ਗਲਾਸ ਗਲੂਸ ਧੋਣੇ ਵਾਲਾ, ਸਾਬਣ ਵਾਲਾ। ਇਹ ਹੁਣ ਇੰਨਾ ਨਹੀਂ ਦਿਮਾਗ 'ਤੇ ਵਜਨ ਪਾਉਣਾ। ਇਹ ਹੁਣ ਮੈਂ ਚੰਡੀਗੜ੍ਹ ਦੇਖ ਕੇ ਆਉਂਗਾ ਸਾਰੀਆਂ ਚੀਜ਼ਾਂ, ਇਹ ਘਰਦਿਆਂ ਨੂੰ ਨਾਲ ਲੈ ਜਾ ਕੇ। ਜਿਹੜਾ ਟੋਇਲਟ ਵਾਲਾ ਸਮਾਨ ਬਾਅਦ 'ਚ ਚੱਕਦੇ ਆ, ਹੁਣ ਚੱਕੀਏ ਲਾਈਟਾਂ, ਹੁਣ ਲੇਟ ਹੋ ਰਹੇ ਆ।
ਇਹ ਸਾਰਾ
ਨਵੀਆਂ ਨਵੀਆਂ ਆਈਟਮਾਂ ਖਾਂਦੇ ਤੁਸੀਂ ਤਾਂ, ਚੜਾਈ ਆ ਬਾਈ ਤੁਹਾਡੀ।
ਨਵਾਂ ਮਾਲ ਆ, ਨਵਾਂ ਮਸਾਲਾ।
ਸੈਂਡਵਿਚ ਆਇਆ, ਬ੍ਰੇਕਫਾਸਟ ਹੁਣ ਹੋ ਰਿਹਾ ਸਾਡਾ। ਆਹ ਬਣਨਾ ਆਪਣੇ ਅੰਦਰ ਖੁੱਲ ਜਾ।
ਹਾਂ, 90,000।
ਹਾਂ, ਇਹ ਸਾਰਾ ਗੋਲਡ ਹੈ ਯਾਰ, ਇਹਦਾ ਲਾਤਾ ਹੈ, ਸੋਨਾ ਹੀ ਲਾਤਾ। ਵਾਹ ਵੀ ਵਾਹ।
90,000।
ਕਿੰਨੇ ਦਾ? ਉਹ ਲਾ ਹੈਗਾ ਗੱਲੇ ਨਹੀਂ ਕੋਈ 90,000 ਦਾ, ਕੋਈ ਚੱਕਰ ਹੀ ਨਹੀਂ। ਚਲੋ ਲੈ ਭਾਈ, ਇਹ ਜਿਹੜਾ ਆਪਣਾ ਲੱਗਣਾ ਸਮਾਨ
ਆਪਾਂ ਨੂੰ ਮੈਂ
ਦੱਸਾਂ ਬਾਅਦ ਵਿੱਚ
ਹਾਂ, ਮਤਲਬ 3 ਫੁੱਟ ਤੋਂ ਉਹੀ।
ਲਓ ਵੀਰ ਹੁਣੀ ਭਾਈ।
ਹਾਂ, ਮਤਲਬ ਮੇਰਾ ਕਹਿਣ ਦਾ ਵੀ ਆਪਣਾ।
ਹੁਣ ਅਸੀਂ ਆਹ ਚੀਜ਼ ਦੇਖਣ ਆਏ ਆ, ਥੋੜ੍ਹੀ ਜਿਹੀ ਵੀਰ ਨੂੰ ਥੋੜ੍ਹੀ ਨੌਲੇਜ ਦੇ ਦੂਗਾ ਵੀ ਤੁਹਾਨੂੰ ਜਿਹੜੇ ਬੰਦੇ ਦੇਖਦੇ ਉਹਨਾਂ ਨੂੰ ਵੀ ਪਤਾ ਲੱਗ ਜਾਵੇ।
ਇਹ ਵੀਰੇ ਮੇਨ ਦਾ ਇਲੈਕਟ੍ਰੀਕਲ ਦਾ ਪੈਨਲ ਹੋ ਗਿਆ ਜੀ।
ਹਾਂ ਹਾਂ ਹਾਂ।
ਆਹ ਮੇਨ ਸਵਿਚ ਹੋ ਗਿਆ MCCB।
ਅੱਛਾ।
ਜਿਹੜੀ ਪਿੱਛੋਂ PSPCL board ਦੀ ਸਪਲਾਈ ਹੋਣੀ ਹੈ ਆਪਣੀ ਪਾਵਰ, ਉਹ ਪਹਿਲਾਂ ਇਹਨੂੰ ਹੁੰਦੀ ਆ, ਉਸ ਤੋਂ ਬਾਅਦ ਇਹ ਚੱਲੀ ਜਾਂਦੀ ਆਟੋਮੈਟਿਕ ਚੇਂਜ ਓਵਰ ਨੂੰ।
ਹਾਂ। ਅੱਛਾ।
ਆਟੋਮੈਟਿਕ ਚੇਂਜ ਓਵਰ ਹੋ ਗਿਆ ਜੀ ਜਨਰੇਟਰ ਦਾ ਜੀ, ਉਹ ਲੱਗਿਆ ਹੋਇਆ।
ਜਨਰੇਟਰ ਆਪਣੀ ਜੇ ਵੀ ਲਾਈਟ ਭੱਜਦੀ ਆ
ਉਹ ਜੇ ਜ਼ਿਆਦਾ ਜਨਰੇਟਰ ਆਟੋਮੈਟਿਕ ਸਟਾਰਟ ਆ, ਆਟੋਮੈਟਿਕ ਜਦੋਂ ਲਾਈਟ ਆ ਜਾਂਦੀ ਤਾਂ ਆਟੋਮੈਟਿਕ ਉੱਧਰ ਸ਼ਿਫਟ ਹੋ ਜਾਣਾ, ਸ਼ਿਫਟ ਹੋ ਜਾਣਾ।
ਆਟੋਮੈਟਿਕ ਬੰਦ ਹੋ ਜਾਣਾ। ਠੀਕ ਹੈ, ਵੀ ਆਪਾਂ ਨੂੰ ਉੱਠਣ ਤੇ ਬੈਠਣ ਦੀ ਲੋੜ ਨਹੀਂ ਹੈਗੀ ਸਾਰੇ।
ਹਾਂਜੀ, ਉਸ ਤੋਂ ਬਾਅਦ ਨੀਚੇ ਜੀ ਆ ਜਿਹੜੇ ਅੰਦਰ ਆਊਟਪੁੱਟ ਦੇ MCB ਲੱਗ ਜਾਂਦੇ ਆ ਜੀ।
ਅੱਛਾ ਜੀ।
ਜਿਵੇਂ ਅੰਦਰ ਜੋ ਆਪਣੀ ਸਪਲਾਈ ਚੱਲਦੀ ਆ, first floor, ground floor, third floor, ਕੋਈ AC ਦੀ ਲਾਈਟ, ਇਹ ਉਹਦੇ ਲਈ।
ਹਾਂ ਹਾਂ ਹਾਂ।
ਤੇ ਇੱਕ ਆਹ ਪ੍ਰੋਡਕਟ ਬੜਾ ਕੀਮਤੀ ਲੱਗਿਆ ਹੋਇਆ ਜੀ ਆ, ਇਹ SPD ਲੱਗੀ ਹੋਈ ਹੈ ਵੀਰੇ, ਅਰਥ ਲਈ ਕੰਮ ਕਰਦੀ ਹੈ।
ਅੱਛਾ ਅੱਛਾ ਜੀ।
ਜੇ ਅਰਥ ਮਤਲਬ ਕਿ ਪੁੱਛੋ ਕਿ ਅਰਥ ਵਿੱਚ ਫਾਲਟ ਆਉਂਦਾ ਜਾਂ ਕੋਈ ਅਸਮਾਨੀ ਬਿਜਲੀ ਡਿੱਗਦੀ ਹੈ, ਤਾਂ ਇਹ SPD ਦੇ ਇਹ ਉਹਨੂੰ ਬਚਾਉਂਦੀ ਹੈ ਸ਼ਾਰਟ ਸਰਕਟ।
ਬਚਾ ਲੈਂਦਾ, ਬਚਾ ਲੈਂਦਾ। ਠੀਕ ਠੀਕ।
ਇਹ ਆਪਣੇ ਕੀ ਕਹਿੰਦੇ ਇਲੈਕਟ੍ਰੀਕਲ ਦਾ ਪੈਨਲ ਹੈ ਜੀ।
ਇਹ ਵੱਡੀਆਂ ਵੱਡੀਆਂ ਦੇ ਆ, ਜਿਹੜੇ ਛੋਟੇ ਘਰ, ਜਿਵੇਂ ਹੁਣ ਸਾਡਾ ਵੀ 2000 ਗਜ ਵਿੱਚ, 3000 ਗਜ ਦੇ ਵਿੱਚ ਹੁਣ।
ਹਾਂਜੀ ਹਾਂਜੀ, ਉਸ ਹਿਸਾਬ ਨਾਲ ਵੀਰੇ ਡਿਜ਼ਾਈਨ ਹੋ ਜਾਂਦਾ ਵਾ ਹਰ ਤਰ੍ਹਾਂ ਦਾ।
ਹਾਂ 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 ਹਾਂ
ਹਾਂਜੀ, ਜਿਵੇਂ ਜਿਵੇਂ ਦਾ ਆਪਣੀ ਰਿਕੁਆਇਰਮੈਂਟ ਹੈ ਕਿ ਰਿਕੁਆਇਰਮੈਂਟ ਦੇ ਹਿਸਾਬ ਨਾਲ ਡਿਜ਼ਾਈਨ ਹੋ ਜਾਂਦਾ ਜੀ ਉਹ ਵਾਲਾ।
ਹਾਂ ਹਾਂ, ਯਾਨੀ ਕਿ ਬਹੁਤ ਵਧੀਆ ਸੇਫਟੀ ਵਾਲੀ ਚੀਜ਼ ਹੈ ਇਹ, ਆਪਣਾ ਸਾਰਿਆਂ ਨੂੰ ਲਾਉਣੀਆਂ ਚਾਹੀਦੀਆਂ ਚੀਜ਼ਾਂ ਇਹ।
ਹਾਂਜੀ, ਉਹਨਾਂ ਟਾਈਮ
ਤੇ ਵੀਰ ਜੇ ਸੰਪਰਕ ਕਰਨਾ ਹੋਵੇ ਲੁਧਿਆਣਾ ਗਿੱਲ ਰੋਡ ਪਰ ਕਿੱਥੇ ਆਪਣਾ ਨੰਬਰ ਕੋਈ ਵਿਜ਼ਿਟਿੰਗ ਕਾਰਡ?
ਆਪਣਾ ਜੀ ਗਿੱਲ ਰੋਡ GNE college ਦੇ ਕੋਲੇ ਬਿਲਕੁਲ ਤਹਿਸੀਲਦਾਰ ਦਾ ਆਫਿਸ ਆ। ਤਹਿਸੀਲਦਾਰ ਦੇ ਆਫਿਸ ਦੇ ਬਿਲਕੁਲ ਆਪਣੀ ਸਾਹਮਣੇ ਫੈਕਟਰੀ ਆ, ਰਾਣਾ ਇਲੈਕਟ੍ਰੋਨਿਕਸ ਐਂਡ ਇਲੈਕਟ੍ਰੀਕਲ ਜੀ।
ਠੀਕ ਹੈ, ਠੀਕ ਹੈ।
ਤੇ ਉੱਥੇ ਆਪਾਂ ਨੂੰ ਮਿਲ ਸਕਦੇ।
ਨੰਬਰ
ਨੰਬਰ ਆਪਣਾ 9417210647।
ਕਿਸੇ ਨੇ ਵੀ ਕੋਈ ਆਪਣੇ ਪੁਰਾਣੇ ਘਰ 'ਚ ਵੀ ਕੰਮ ਕਰਾਉਣਾ ਹੋਵੇ, ਨਵੇਂ 'ਚ ਵੀ ਕਰਾਉਣਾ ਹੋਇਆ ਤਾਂ ਜ਼ਰੂਰ।
ਬਿਲਕੁਲ ਬਿਲਕੁਲ, ਹਰ ਤਰ੍ਹਾਂ ਦਾ ਆਪਾਂ ਇਲੈਕਟ੍ਰੀਕਲ ਦੇ ਕੁਛ ਨਾ ਕੋਈ ਪੁੱਛਣਾ ਹੋਵੇ ਇਲੈਕਟ੍ਰੀਕਲ ਦੇ, ਆਪਾਂ ਨੂੰ ਫੋਨ ਕਰਕੇ ਪੁੱਛ ਵੀ ਸਕਦਾ। ਆਪਾਂ ਨੌਲੇਜ ਵੀ ਦੇ ਦਿੰਦੇ ਆ ਵੀ ਇੱਥੋਂ ਇੱਦਾਂ ਕਰ ਲਓ।
ਹਾਂ
ਕੋਈ ਇੱਦਾਂ ਦਾ ਕੋਈ ਫੋਨ ਕਰਨ ਦਾ ਕੋਈ ਕਿਸੇ ਦਾ ਮੁੱਲ ਨਹੀਂ ਹੈਗਾ ਜੀ ਆਪਣੀ ਚੀਜ਼ ਦਾ।
ਹਾਂ, ਓਕੇ ਵੀਰੇ, ਸ਼ੁਕਰੀਆ ਬਹੁਤ ਬਹੁਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੇਰੇ ਬਾਅਦ ਵੀ ਨਵੀਂ ਚੀਜ਼ ਮੈਨੂੰ ਵੀ ਤਾਂ ਪਤਾ ਹੈਗਾ, ਇਹ ਤਾਂ ਬਿਜਲੀ ਵਾਲਾ ਸਾਡਾ ਲੈ ਕੇ ਆਇਆ। ਇੱਕ ਹੋਰ ਨਵੀਂ ਚੀਜ਼ ਸੁਣਨ ਨੂੰ ਮਿਲੀ ਆ ਵੀਰਾਂ ਨੂੰ, ਇੱਕ ਹੋਰ ਸੇਫਟੀ ਚੀਜ਼ ਬਣਾਈ ਹੈ ਇਹ। ਇਹਦਾ ਕੀ ਫਾਇਦਾ ਵੀਰੇ?
ਭਾਜੀ, ਇਹਨੂੰ ਸਰਵੋ ਵੋਲਟੇਜ ਸਟੈਬਲਾਈਜ਼ਰ ਕਹਿੰਦੇ ਨੇ।
ਹਾਂਜੀ।
ਮੰਨ ਲਓ ਇਹ ਮੇਨ ਦੇ ਆਪਣੀ ਮੇਨ ਲਾਈਟ ਦੇ ਉੱਤੇ ਕੰਮ ਕਰਦਾ ਵਾ ਜੀ। ਜਿਵੇਂ ਘਰਾਂ ਦੀ ਕੋਈ ਵੀ ਆਪਣੀ ਮੇਨ ਸਪਲਾਈ ਹੁੰਦੀ ਆ, ਉਹਦੇ ਤੇ ਲੱਗ ਜਾਂਦਾ।
ਹਾਂ
ਮੰਨ ਲਓ ਪਿੱਛੋਂ ਵੋਲਟੇਜ ਘੱਟ ਆਉਂਦੀ ਆ, ਵੱਧ ਆਉਂਦੀ ਆ, ਜੇ ਇੱਕਦਮ ਕੋਈ ਜ਼ਿਆਦਾ ਆ ਜਾਂਦੀ ਆ, ਜਾਂ ਮੰਨ ਲਓ ਪਿੱਛੇ ਕੋਈ ਤਾਰਾਂ ਸ਼ਾਰਟ ਹੁੰਦੀਆਂ ਨੇ, ਨਿਊਟਰਲ 'ਚ ਫਾਲਟ ਪੈ ਜਾਂਦਾ, ਇਹ ਮਤਲਬ ਕਿ ਆਪਣੇ ਅੰਦਰ ਪੂਰੇ ਘਰ ਨੂੰ ਸੇਫਟੀ ਕਰਦਾ ਵਾ।
ਹਾਂ। ਹੂੰ ਹੂੰ
ਮੰਨ ਲਓ ਆਪਾਂ ਘਰ ਦੇ ਵਿੱਚ 8, 9, 10 AC ਲਗਾਉਂਦੇ ਆ ਕੋਈ, ਆਪਾਂ ਨੂੰ AC ਲਗਾਉਣ ਦੀ ਲੋੜ ਨਹੀਂ, ਇੱਕ ਮੇਨ ਤੇ ਸਿਰਫ ਇਹ ਸਰਵੋ, ਤੁਸੀਂ ਆਹ ਪ੍ਰੋਡਕਟ ਲਗਾ ਲਓ, ਸਰਵੋ ਇਹਨੂੰ ਕਹਿੰਦੇ ਆ।
ਹੂੰ ਹਾਂ ਹਾਂ ਹਾਂ।
ਉਸ ਤੋਂ ਬਾਅਦ ਤੁਹਾਡੇ ਪੂਰੇ ਘਰ ਦੀ ਜਿਹੜੀ ਲਾਈਟ ਹੈ ਇਹਦੇ ਵਿੱਚ ਦੀ ਹੋ ਕੇ ਜਾਊਗੀ, ਚਾਹੇ ਵੱਧ ਆ ਜੇ ਤਾਂ ਘਟਾ ਕੇ ਦੇਗਾ, ਜੇ ਘੱਟ ਜਾਂਦੀ ਹੈ ਤਾਂ ਫਿਰ ਵਧਾ ਕੇ ਦੇਗਾ, ਜੇ ਇੱਕਦਮ ਬਹੁਤ ਜ਼ਿਆਦਾ ਆ ਜਾਂਦੀ ਤਾਂ ਘੱਟ ਵੀ ਕਰ ਦੇਗਾ ਜੀ।
ਜਿਹੜੀ ਨਹੀਂ, ਜਿੱਦਾਂ ਹੁਣ ਜਿਹੜੇ ਏਸੀ ਦੇ ਨਾਲ ਸਟੈਪਰੇਜਰ ਲੱਗੇ ਹੁੰਦੇ ਉਹਨਾਂ ਤੇ ਉਹ ਲਾਉਣ ਦੀ ਲੋੜ ਨਹੀਂ ਹੈਗੀ।
ਉਹ ਲਾਉਣ ਦੀ ਲੋੜ ਨਹੀਂ ਜੀ, ਇਹ ਲਗਾ ਕੇ ਉਹ ਲਗਾਉਣ ਦੀ ਲੋੜ ਨਹੀਂ ਹੈਗੀ ਜੀ। ਇਹ ਤੁਹਾਡੇ ਏਸੀਆਂ ਦੇ, ਜੇ ਤੁਸੀਂ ਸਟੈਪਲਰ ਲਾਉਂਦੇ ਹੋ ਤਾਂ ਇਕੱਲੇ ਏਸੀਆਂ ਨੂੰ ਲਾਉਂਦੇ ਹੋ।
ਹਾਂ ਹਾਂ
ਇਹ ਲਗਾਉਣ ਨਾਲ ਵੀ ਫਿਰ ਤੁਹਾਡੇ ਜਿਵੇਂ ਕੋਈ LED light ਆ, ਤੁਹਾਡੀਆਂ ਡਾਊਨ ਸੀਲਿੰਗ ਦੀਆਂ ਲਾਈਟਾਂ ਨੇ, ਉਹਨਾਂ ਨੂੰ ਉਹਨਾਂ ਦੀਆਂ ਵੀ ਚੋਕਾਂ ਨੇ, ਕੋਈ ਫਰਿੱਜ ਆ, ਕੋਈ ਮਾਈਕ੍ਰੋਵੇਵ ਆ, LED ਆ, ਇਹ ਹਰੇਕ ਚੀਜ਼ ਨੂੰ ਸੇਫਟੀ ਕਰਦਾ, ਪੂਰੇ ਘਰ ਨੂੰ ਸੇਵ ਕਰਦਾ।
ਹਾਂ ਹੂੰ ਹੂੰ ਹੂੰ
ਮਤਲਬ ਕਿ ਬੜਾ ਹੀ ਵੈਲਿਊ ਫੋਰ ਮਨੀ ਪ੍ਰੋਡਕਟ ਹੈ ਜੀ ਇਹ।
ਕਿੰਨੇ ਕੁ ਦਾ ਵੀਰੇ ਫਿਰ ਵੀ?
ਇਹ ਬਾਈ ਇਹਦੇ ਅਲੱਗ-ਅਲੱਗ ਮਤਲਬ ਕਿ ਲੋਡ ਦੇ ਹਿਸਾਬ ਨਾਲ ਇਹਨਾਂ ਦੇ ਪ੍ਰਾਈਸ ਹੁੰਦੇ ਨੇ।
ਹਾਂ ਹਾਂ।
ਇਹ 2 ਕਿਲੋ ਵਾਟ ਤੋਂ ਸ਼ੁਰੂ ਹੋ ਜਾਂਦਾ, 500 ਕਿਲੋ ਵਾਟ ਤੱਕ, 1000 ਕਿਲੋ ਵਾਟ ਤੱਕ ਵੀ ਮਿਲ ਜਾਂਦਾ ਜੀ ਇਹ।
ਜਿਹੜਾ 5 ਕਿਲੋ ਵਾਟ ਤੱਕ ਦਾ ਬਣਵਾਈਏ, ਕਿੰਨੇ ਕੁ ਦਾ ਬਣ ਜਾਊਗਾ?
ਜੇ 5 ਕਿਲੋ ਵਾਟ ਦਾ ਆਪਾਂ ਨਾਰਮਲ ਘਰਾਂ ਦੀ ਗੱਲ ਕਰੀਏ, ਸਿੰਗਲ ਫੇਜ਼ ਦਾ ਜੇ ਬਣਾਈਏ ਤਾਂ ਇਹ ਹੈਗਾ ਜੀ 17-18 ਕੁ ਹਜ਼ਾਰ ਦਾ ਪੀਸ ਬਣਦਾ।
17-18 ਹਜ਼ਾਰ ਦਾ। ਠੀਕ ਹੈ, ਠੀਕ ਹੈ। ਤੇ ਵਾਰੰਟੀ ਵਗੈਰਾ ਫਿਰ ਇਹਦੀ?
ਇਹਦੀ ਵਾਰੰਟੀ, ਜਿਹੜਾ ਇਹ ਮਾਡਲ ਤੁਸੀਂ ਦਿਖਾ ਰਹੇ ਹੋ ਇਸ ਟਾਈਮ ਵੀਡੀਓ ਦੇ ਵਿੱਚ, ਇਹ ਮਾਡਲ ਨੂੰ ਲੀਨੀਅਰ ਮਾਡਲ ਕਹਿੰਦੇ ਆ, ਇਹਦੀ 5 ਸਾਲ ਦੀ ਵਾਰੰਟੀ ਹੈ।
ਹਾਂ ਹਾਂ ਹਾਂ
ਇਹਦੇ ਇੱਕ ਹੋਰ ਮਾਡਲ ਆਉਂਦਾ ਜਿਹਨੂੰ ਅਸੀਂ ਡਿਮਰ ਵਾਲਾ ਕਹਿੰਦੇ ਆ, ਉਹਦੀ 2 ਸਾਲ ਦੀ ਵਾਰੰਟੀ ਹੈ ਜੀ।
ਹਾਂ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਡਿੰਬਰ ਚਾਹੇ ਭਾਈ।
ਅੱਛਾ, ਇੱਧਰ ਆ ਇਹ ਹੈ। ਠੀਕ ਹੈ, ਠੀਕ ਹੈ।
ਡਿਮਰ।
ਤੇ ਇੱਧਰ ਪਿਆ। ਠੀਕ ਹੈ, ਠੀਕ ਹੈ। ਤੇ ਆਪਣਾ ਵਿਜ਼ਿਟਿੰਗ ਕਾਰਡ ਦਿਖਾ ਦਿਓ ਮਾੜਾ ਜਿਹਾ ਬਾਈ, ਪਤਾ ਲੱਗ ਜੂ ਹੈਗਾ ਆਪਣੇ ਕੋਲ ਜੀ। ਤੁਹਾਨੂੰ ਇੱਕ ਵਾਰ ਫੇਰ ਦੁਬਾਰੇ ਵੀਰ ਉਹਨਾਂ ਦਾ ਐਡਰੈਸ ਸਾਰਾ ਕੁਝ ਦਿਖਾ ਦਿੰਦਾ, ਨੰਬਰ ਦਿਖਾ ਦਿੰਦਾ, ਸਾਰਾ ਕੁਝ ਇੱਥੇ ਆ।
ਜੇ ਸੋਲਰ ਲੱਗ ਗਿਆ ਫਿਰ ਤਾਂ ਆਪਾਂ ਨੂੰ ਲੋੜ ਹੀ ਨਹੀਂ।
ਠੀਕ ਹੈ ਜੀ। ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ, ਨੰਬਰ ਲੈ ਕੇ ਸਾਰਾ ਸਰਚ ਕਰਕੇ ਆ ਜਾਓ ਵੀਰ ਉਹਨਾਂ ਕੋਲ,
ਬਾਈ ਕੰਟਰੋਲਰ ਹੈ।
ਇਹ ਤਾਂ ਕੰਟਰੋਲਰ ਹੈ ਨਾ।
ਹੋਰ ਤਰ੍ਹਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਨੌਲੇਜ ਲੈਣੀ ਹੋਵੇ।
ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਲੈਕਟ੍ਰੀਕਲ ਦੀ ਆਪਣੀ ਨੌਲੇਜ ਲੈਣੀ ਹੋਵੇ ਤਾਂ ਆਪਾਂ ਵਧੀਆ ਮਤਲਬ ਕਿ ਬੰਦੇ ਨੂੰ ਗਾਈਡ ਕਰੀਦਾ ਜੀ।
ਉਹ ਤਾਂ ਕੰਟਰੋਲਰ ਦੇ ਵਿੱਚ ਲੱਗ ਜਾਣਾ, ਪੈਨਲ 'ਚ ਲੱਗੂਗਾ ਸੋਲਰ ਦਾ।
ਇਹਨਾਂ ਦਾ ਸਾਰਾ ਸਿਸਟਮ ਚੱਲਣਾ ਉਹ ਵੀ ਤਾਂ
ਹੂੰ ਹੂੰ ਸ਼ੁਕਰੀਆ ਵੀਰੇ ਬਹੁਤ ਬਹੁਤ। ਨਵੀਆਂ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ। ਫਿਰ ਅਰਥਾਂ ਦੀ ਤਾਂ ਲੋੜ ਹੀ ਨਹੀਂ ਸੀ ਬਾਈ, ਵਿਆਹ ਚ ਕੱਢ ਲਾਉਣਾ ਦਾ
ਕਾਹਦਾ?
ਆਹ ਜਿਹੜਾ ਹੁਣ ਬਾਈ ਦੱਸਦਾ ਤਾਂ।
ਨਹੀਂ ਨਹੀਂ, ਅਰਥ ਹੋਰ ਚੀਜ਼ ਆ, ਇਹ ਤਾਂ ਕੰਟਰੋਲਰ ਹੈ
ਹਾਂ,
ਇਹਦਾ ਅਰਥ ਉਹ ਕੰਟਰੋਲ ਜਿਹੜਾ ਐਮਸੀ ਆਪਾਂ ਲਾਉਣਾ,
ਆਪਣਾ।
ਹਾਂ,
ਇਹਦੇ ਵਿੱਚ ਸਾਰਾ ਕੁਝ। ਨਹੀਂ ਕਿੱਥੇ ਅਲੱਗ ਅਲੱਗ ਲਾਉਂਦਾ ਫਿਰ ਤੂੰ, ਨਹੀਂ ਸਾਰਾ ਕੁਝ ਵਿੱਚ ਹੀ ਜਾਣਾ ਇਹਦੇ।
ਅੱਛਾ ਅੱਛਾ, ਠੀਕ ਹੈ, ਠੀਕ।
ਇਹ ਚੀਜ਼ ਕਹਿ ਰਿਹਾ ਮੈਂ।
ਚੱਲੀਏ ਫਿਰ, ਚਲੋ।
ਹਾਂ ਚਲੋ,
ਲੈ ਭਾਈ, ਬਜਾਜ ਦੀਆਂ ਲਾਈਟਾਂ ਦੇਖਣ ਆਏ ਹੋਏ ਆ। ਇੱਧਰ ਭਾਈ ਅਰਥਿੰਗ ਵਾਲਾ ਵੀਰ ਆਇਆ ਦੱਸਣ। ਧੰਨਵਾਦ ਬਾਈ ਦਾ। ਲੁਧਿਆਣੇ 'ਚ ਪਹੁੰਚੇ ਹੋਏ ਆ। ਆਹ ਚੀਜ਼ ਲੱਭਦੇ ਫਿਰਦੇ ਤੇ ਅਸੀਂ, ਮਿਲ ਗਈ ਸਾਨੂੰ ਇਹ।
ਵੀ ਤਰ੍ਹਾਂ ਕੰਮ ਕਰਨਾ ਹੀ
ਹਾਂ ਹਾਂ ਹਾਂ,
ਜ਼ਿਆਦਾਤਰ ਭਾਜੀ ਕਿਹੜਾ ਚੱਲਦਾ, ਆਹੀ ਚੱਲਦਾ ਨਾ।
ਹਾਂ, ਆ ਚੱਲਦਾ, ਆ ਚੱਲਦਾ।
ਨਹੀਂ ਲੋੜ ਹੀ ਨਹੀਂ ਬਾਈ, ਆਹ ਠੀਕ
ਬਰਾਊਨ ਟੋਨ ਚ ਆ ਗਿਆ, ਬਲੈਕ ਟੋਨ ਚ ਤਿੰਨ।
ਠੀਕ ਹੈ। ਪੰਨਾ ਪਕੌੜੇ ਵਾਲੇ ਕੋਲ ਆਏ ਆ। ਮੈਨੂੰ ਵੀ ਜਗ੍ਹਾ ਜੀ ਬਣਾ ਲੈਣ ਦਿਓ।
ਕਰਨਾ ਪਕੌੜਿਆਂ ਵਾਲਾ।
ਪੰਨਾ ਪਕੌੜੇ ਵਾਲਾ।
ਚੱਲਦੀ ਭੰਗ।
ਘੰਟਾ ਘਰ, ਘੰਟਾ ਘਰ ਆਹ ਹੈ ਘੰਟਾ ਇੱਧਰ ਲੁਧਿਆਣੇ ਦੇ ਘੰਟਾ ਘਰ ਜਾ ਕੇ। ਸ਼ਿਵਰਾਤਰੀ ਆ, ਸ਼ਿਵਰਾਤਰੀ ਕਰਕੇ ਭਾਈ ਪੂਰੀਆਂ ਰੌਣਕਾਂ ਲੱਗੀਆਂ ਪਈਆਂ। ਆਪਾਂ ਹੋਰੇ ਪਾਸੇ ਘੁੰਮਦੇ ਰਹੇ। ਬੱਲਾ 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 ਬੱਲਾ, ਖਿੱਚਿਆ ਪਾਇਆ ਭਾਈ ਕੰਮ। ਹੁਣ ਆਏ ਅਸਲ ਮਾਰਕੀਟ ਦੇ ਵਿੱਚ।
ਉਹੀ ਗੱਲ ਆ ਉੱਥੇ ਤਾਂ।
ਲੈ ਸੁੱਚਾਂ ਹੀ ਸੁੱਚਾਂ, ਪਲੱਗ ਹੀ ਪਲੱਗ। ਲੈ ਉਹ ਤਾਂ ਖੁੱਲੀ ਦੁਕਾਨ ਹੈ, ਭਰੇ ਪਏ ਇੱਥੇ ਤਾਂ, ਪੂਰੀ ਇਲੈਕਟ੍ਰੋਨਿਕ ਮਾਰਕੀਟ ਹੈ ਇੱਥੇ। ਹੈਵਲ ਹੈ, ਪੁੱਛ ਲਓ।
ਇਹਦੇ ਕੋਲ ਚੱਲੀਏ ਪਹਿਲਾਂ।
ਕਹਿੰਦਾ ਪਹਿਲਾਂ ਗੇੜਾ ਦੇ ਦਿਓ ਪੂਰਾ ਇੱਕ।
ਇਹ ਜਿਹੜੀ ਮਰਜ਼ੀ ਆਈਟਮ ਲੈ ਲਾ।
ਹਾਂ, ਸਾਰੇ ਆਈਟਮਾਂ ਪਈਆਂ ਇੱਥੇ ਹੈ। ਬੱਲਾ ਬੱਲਾ, ਕੂਲਰ ਵੀ ਪਏ ਆ। ਹੈਂ, ਉਹ ਆਹ ਕਿਆ ਚੀਜ਼ ਆ? ਹੈਂ, ਝੁੰਮਰ ਵੀ ਪਏ ਆ। ਬੜੀਆਂ ਚੀਜ਼ਾਂ ਇੱਥੇ ਤਾਂ ਯਾਰ। ਦਿੱਲੀ ਲੁਧਿਆਣੇ ਦੀ ਪੱਖੇ ਪਏ ਆ ਵੀ ਪੱਖੇ ਹੈ। ਬਸ ਅੱਗੇ ਖਤਮ ਹੋ ਚੱਲਿਆ ਹੈਂ। ਲੈ ਲਿਆ ਭਾਈ ਲਾਈਟਾਂ। ਹਾਂ, ਘਰ ਪਾਉਣੇ ਸੌਖੇ, ਮੈਂ ਘਰ ਪਾਉਣੇ ਸੌਖੇ ਨਹੀਂ ਹੈਗੇ।
ਗੱਡੀ ਪੂਰੀ ਭਰ ਦੇਣੀ। ਉਹ ਬਾਈ, ਗੱਡੀ ਪੂਰੀ ਭਰ ਦੇਣੀ, ਪੱਖੇ ਨੇ ਖਾਸੀ ਜਗ੍ਹਾ ਘੇਰ ਲੈਣੀ।
ਹਾਂ, ਫਿਰ ਤੂੰ ਟੈਕਸੀ ਕਰਕੇ ਆਈ ਫਿਰ, ਠੀਕ ਨਹੀਂ ਬਾਈ?
ਲੈ ਇਹ
ਆਪਣੀ ਟੈਕਸੀ ਕਰਕੇ ਆ ਫਿਰ। ਮੈਂ ਵੀ ਗੱਡੀ ਭਰ ਲਈ। ਇੱਥੇ ਦੋ ਬੰਦੇ ਬਹਿ ਜੂਗੇ।
ਬੈਠ ਜਾਣਾ।
ਚੱਲ ਹਾਲੇ ਸਮਾਨ ਹੋਰ ਵੀ ਹੈ, ਆਜੋ ਪਹਿਲਾਂ ਉਹ ਚੱਕ ਕੇ ਲਈਏ। ਚੱਲ ਇੱਥੇ ਖੜ੍ਹ ਜਾਓ ਦੋ ਬੰਦੇ, ਚੱਕ ਕੇ ਲਿਆਉਂਦੇ ਪਏ। ਇੱਥੇ ਖੜ੍ਹ, ਚੱਕ ਲਿਆਉਂਦੇ ਸੀ।
ਇਹ ਮਾਲ ਉਰੇ ਐਂ ਲੱਗੂਗਾ।
ਲੈ ਭਾਈ ਪਟਾਕੇ ਚੱਲ ਪਏ ਸ਼ਿਵਰਾਤਰੀ। ਲੈ ਵੀ ਹੁਣ ਬੰਦੇ ਸੈੱਟ ਕਿੱਦਾਂ ਹੋਣਗੇ ਇੱਥੇ ਗੱਡੀ 'ਚ?
ਆ
ਇਹ ਆ ਦੋ ਰਹਿ ਗਏ।
ਆ ਤਾਂ ਮੂਹਰੇ ਫਲ ਆ ਕਿੱਥੇ ਰੱਖਿਆ ਪਤਾ? ਉੱਥੇ ਕਿੱਥੇ ਖੜੂੰਗੇ, ਇਹਨਾਂ ਦਾ ਸਮਾਨ ਲੱਦਿਆ ਵਿੱਚ।
ਰੋਡ ਪਰੇ ਖੜਨਾ ਆਪਣੇ, ਇੱਧਰ ਨੂੰ ਨਹੀਂ ਜਾਣਾ
ਲੱਦ ਦੇ ਇੱਧਰ ਬਣਾ। ਚੱਲ ਦੇਖ ਲੈਂਦੇ ਆ, ਜਾਂਦੇ ਜਾਂਦੇ ਦੇਖ ਲੈਂਦੇ, ਜਾਂਦੇ ਜਾਂਦੇ
ਦੇਖ ਲੂੰਗੇ, ਦੇਖ ਲੂੰਗੇ,
ਆਪਣੇ, ਇੱਧਰ ਨੂੰ ਨਹੀਂ ਜਾ ਹੋਣਾ ਹੁਣ।
ਹੈਂ ਦੇਖ ਲੈਂਦੇ ਆ।
ਖੜ ਜੂੰਗੇ।
ਦੋਰਾਹੇ ਵੱਲ ਨੂੰ ਜਾਣਾ, ਮੈਂ ਦੇਖਦਾ ਪਹਿਲਾਂ ਤੇ ਮੈਪ ਮਾਰਦਾ ਕਿੱਧਰ ਨੂੰ ਜਾਂਦੀ ਗੱਡੀ।